ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਮੇਰੇ ਨਾਲ ਸਾਬਕਾ ਵਿਧਾਇਕ ਮਲਕੀਤ ਸਿੱਘ ਦਾਖਾ ਨੇ। ਔਰ ਦਾਖਾ ਸਾਹਿਬ, ਕੈਨੇਡਾ 'ਚ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
Thank you, ਮਿਹਰਬਾਨੀ।
ਕੀ ਕਹੋਗੇ ਦਾਖਾ ਸਾਹਿਬ, ਜਿਵੇਂ ਇੱਥੇ ਆਏ ਹੋ, ਦੇਖਦੇ ਹੋ, ਇਹ ਐਨ ਜੀ ਓ ਨੇ ਇੱਕ ਨਵਾਂ ਉਪਰਾਲਾ ਕੀਤਾ, ਨਵੀਂ ਪਹਿਲ ਕਦਮੀ ਕੀਤੀ ਆ ਵੀ ਆਰ ਯੂਨਾਈਟ, ਤੇ ਉਹਦੇ ਵਿੱਚ ਦੇਖੋ ਬੱਚਿਆਂ ਨੂੰ ਕਿਸ ਤਰੀਕੇ ਨਾਲ ਕੁਸ਼ਤੀਆਂ ਕਰਾਈਆਂ ਜਾ ਰਹੀਆਂ, ਵਾਲੀਬਾਲ ਗੇਮਾਂ ਖਿਡਾਈਆਂ ਜਾ ਰਹੀਆਂ, ਕੀ ਕਹੋਗੇ?
ਇਸ ਤਰ੍ਹਾਂ ਕਿ ਮੈਨੂੰ ਕਈ ਵਾਰ ਪਹਿਲਾਂ ਵੀ ਕੈਨੇਡਾ ਆਉਣ ਦਾ ਮੌਕਾ ਲੱਗਿਆ। ਅੱਜ ਦੋਸਤਾਂ ਵੱਲੋਂ ਉਹਨਾਂ ਦੇ ਉਦਮ ਸਦਕਾ ਇਸ ਖੇਡ ਮੇਲੇ ਤੇ ਜਿਹੜਾ ਕਿ ਯੂਨਾਈਟਿਡ ਵੈਲਫੇਅਰ ਕਮਿਊਨਿਟੀ ਵੱਲੋਂ ਕੀਤਾ ਕਰਵਾਇਆ ਜਾ ਰਿਹਾ, ਉੱਥੇ ਆ ਕੇ ਜਿਹੜੇ ਬੱਚੇ ਨੇ ਸਾਡੇ ਉਹ ਵਾਲੀਬਾਲ ਖੇਡ ਰਹੇ ਨੇ, ਕੋਈ ਕਬੱਡੀ ਖੇਡ ਰਿਹਾ, ਕੋਈ ਦੂਸਰੀਆਂ ਗੇਮਾਂ ਖੇਡ ਰਹੇ ਨੇ। ਇਹ ਜਿਹੜੀ ਬੱਚਿਆਂ ਦੀ ਰੁਚੀ ਹੈ, ਉਹਨਾਂ ਦੇ ਖਾਸ ਤੌਰ ਤੇ ਜਿਹੜੇ ਦਾਦਾ ਦਾਦੀ, ਨਾਨਾ ਨਾਨੀ, ਉਹਨਾਂ ਦੇ ਪੇਰੈਂਟਸ ਜਿਹੜੇ ਨੇ, ਉਹ ਪੰਜਾਬ ਦੀਆਂ ਜਿਹੜੀਆਂ ਟੂਰਨਾਮੈਂਟਾਂ ਦੀਆਂ, ਖੇਡ ਮੇਲਿਆਂ ਦੀਆਂ ਇਹਨਾਂ ਨੂੰ ਗੱਲਾਂ ਸੁਣਾਉਂਦੇ ਨੇ, ਕਿਉਂਕਿ ਕਿਲ੍ਹਾ ਰਾਏਪੁਰ ਦਾ ਖੇਡ ਮੇਲਾ ਜਿਹੜਾ ਕਿ ਪੇਂਡੂ ਓਲੰਪਿਕ ਖੇਡਾਂ ਦਾ ਮੇਲਾ ਗਿਣਿਆ ਜਾਂਦਾ ਹੈ।
ਅੱਛਾ, ਜੇ ਗੱਲ ਕੀਤੀ ਜਾਵੇ ਹੁਣੇ ਹੁਣੇ ਜਿਵੇਂ ਆਪਾਂ ਅਨਾਉਂਸਮੈਂਟ ਕਰਦੇ ਸੀ, ਪਿੱਛੇ ਹੜ੍ਹਾਂ ਦੀ ਮਾਰ ਚੱਲ ਰਿਹਾ ਜੀ ਪੰਜਾਬ, ਤੁਸੀਂ ਉੱਥੋਂ ਆਏ ਹੋ, ਤੁਸੀਂ ਇੱਥੇ ਲੋਕਾਂ ਨੂੰ ਅਪੀਲ ਵੀ ਕਰ ਰਹੇ ਹੋ ਵੀ ਵੱਧ ਤੋਂ ਵੱਧ, ਕਿਉਂਕਿ ਇੱਕ ਐਨ ਆਰ ਆਈ ਹੈ ਜਿਹੜਾ ਆਪਣਾ ਜੇ ਸਹਿਯੋਗ ਕਰਦਾ ਤਾਂ ਪੰਜਾਬ ਖੜਾ ਹੁੰਦਾ, ਕਿਉਂਕਿ ਸਾਰਾ ਪੰਜਾਬ ਇੱਥੇ ਆ, ਉਹਨਾਂ ਬਾਰੇ ਕਿਵੇਂ ਦੇਖਦੇ ਹੋ ਜੀ? ਕਿਵੇਂ?
ਦੇਖੋ, ਮੇਰੇ ਆਉਣ ਤੋਂ ਬਾਅਦ ਇਹ ਜਿਹੜੇ ਬਾਰਿਸ਼ਾਂ ਜ਼ਿਆਦਾ ਪੈਣ ਲੱਗੀਆਂ ਨੇ ਪੰਜਾਬ ਵਿੱਚ, ਇਸ ਵੇਲੇ ਕੁਦਰਤੀ ਕਰੋਪੀ ਚੱਲ ਰਹੀ ਹੈ। ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਵੱਲੋਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹ ਜਿਹੜੀਆਂ ਬਾਰਿਸ਼ਾਂ ਵੱਧ ਹੋ ਰਹੀਆਂ ਨੇ ਉਹ ਉਹਨਾਂ ਸਾਡੇ ਤੇ ਰਹਿਮ ਕਰਨ ਤੇ ਉਹ ਘਟਣ, ਤੇ ਜਿਹੜਾ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ, ਬਹੁਤ ਜਗ੍ਹਾ ਤੇ ਹੜ੍ਹ ਆਏ ਹੋਏ ਨੇ, ਬਹੁਤ ਸਾਰੇ ਲੋਕ ਘਰੋਂ ਬੇਘਰ ਹੋ ਗਏ ਔਰ ਜਾਨੀ ਮਾਲੀ ਨੁਕਸਾਨ ਹੋਇਆ ਔਰ ਖਾਸ ਤੌਰ ਤੇ ਪਸ਼ੂਆਂ ਦਾ ਨੁਕਸਾਨ ਹੋ ਰਿਹਾ। ਉਹਦੇ ਵਿੱਚ ਜਿਹੜੇ ਸਾਡੇ ਐਨ ਆਰ ਆਈ ਭਰਾ ਨੇ, ਉਹ ਪਹਿਲਾਂ ਵੀ ਜਦੋਂ ਕੋਈ ਆਫਤ ਆਉਂਦੀ ਹੈ ਉਹ ਬੜੀ ਮਦਦ ਕਰਦੇ ਨੇ, ਦਿਲ ਖੋਲ੍ਹ ਕੇ ਮਦਦ ਕਰਦੇ ਨੇ। ਤੇ ਹੁਣ ਵੀ ਮੈਂ ਇਹਨਾਂ ਨੂੰ ਅਪੀਲ ਕੀਤੀ ਹੈ, ਇਹਨਾਂ ਨੂੰ ਆਪ ਵੀ ਪਤਾ ਕਿਉਂਕਿ ਮੀਡੀਆ ਦਾ ਯੁੱਗ ਹੈ, I T ਦਾ ਯੁੱਗ ਹੈ, ਇਹ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਨੇ, ਟੀ ਵੀ ਤੇ ਖਬਰਾਂ ਸੁਣਦੇ ਨੇ, ਇਹਨਾਂ ਨੂੰ ਇਸ ਗੱਲ ਦਾ ਗਿਆਨ ਹੈ ਔਰ ਇਹ ਆਪ ਵੀ ਉਹਨਾਂ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਨੇ, ਇਹ ਉਸ ਗੱਲ ਦੇ ਸਮਰੱਥ ਵੀ ਨੇ ਔਰ ਆਪਣੇ ਆਪਣੇ ਪਿੰਡਾਂ ਵਿੱਚ, ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਖਾਸ ਤੌਰ ਤੇ ਜਿਹੜੀਆਂ ਸਾਡੀਆਂ ਇਹ ਸੰਸਥਾਵਾਂ ਨੇ ਉਹ ਜ਼ਰੂਰ ਲੋਕਾਂ ਨੂੰ ਪ੍ਰੇਰ ਕੇ ਸਾਡੇ ਉਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ ਆਪਣਾ ਯੋਗਦਾਨ ਪਾਉਣਗੇ। ਔਰ ਇਹ ਜਿਹੜਾ ਦੁੱਖ ਦਾ ਸਮਾਂ ਹੁੰਦਾ, ਦੁੱਖ ਦੇ ਵਿੱਚ ਜਿਹੜਾ ਬੰਦਾ ਕੋਈ ਕਿਸੇ ਦੇ ਨਾਲ ਖੜਦਾ ਉਹਨੂੰ ਲੋਕ ਹਮੇਸ਼ਾ ਯਾਦ ਰੱਖਦੇ ਆ।
ਕਿਉਂਕਿ ਤੁਸੀਂ ਜਿਵੇਂ ਹੁਣੇ ਗੱਲ ਕਰਕੇ ਆਪਾਂ ਹਟੇ ਆਂ ਵੀ ਪਹਿਲਾਂ ਤੁਸੀਂ ਅਮਰੀਕਾ ਗਏ, ਹੁਣ ਵੈਨਕੂਵਰ ਨੂੰ ਵੀ ਜਾਣਾ ਜੀ, ਪੂਰੇ ਕੈਨੇਡਾ ਵਾਈਡ ਤੁਸੀਂ ਟੂਰ ਕਰਨਾ, ਔਰ ਹਰ ਇੱਕ ਨੂੰ ਸਾਡੀ ਤਾਂ ਇਹੀ ਗੁਜ਼ਾਰਿਸ਼ ਹੈ, ਕਿਉਂਕਿ ਤੁਸੀਂ ਇੰਡੀਆ ਆਏ ਹੋ ਜੀ, ਉੱਥੋਂ ਹਾਲਾਤ ਜਾਣਦੇ ਹੋ, ਫਿਰ ਇੱਥੋਂ ਜਾਣੂ ਕਰਵਾ ਸਕਦੇ ਹੋ, ਕਿਉਂਕਿ ਇੱਕ ਹੰਗਾਰਾ ਜਿਹਾ, ਇੱਕ ਹਲਾਰਾ ਜਿਹਾ ਹੀ ਚਾਹੀਦਾ ਹੁੰਦਾ, ਇੱਕ ਕਿਸੇ ਦੀ ਬੇਨਤੀ ਚਾਹੀਦੀ ਹੁੰਦੀ ਹੈ। ਔਰ ਤੁਸੀਂ ਸੂਝਵਾਨ ਲੀਡਰ ਹੋ, ਔਰ ਜਿਹਦੇ ਵਿੱਚ ਆਪਾਂ ਇਹ ਵੀ ਇਸ ਵੇਲੇ ਜਿਹੜੀ ਸਾਡੀ ਬਾਰਡਰ ਬੈਲਟ ਹੈ, ਜਿਹਦੇ ਵਿੱਚ ਆਪਾਂ ਚਾਹੇ ਜੀ ਗੁਰਦਾਸਪੁਰ ਏਰੀਆ ਦਾ ਨਾਂ ਲੈ ਲਈਏ, ਤਰਨ ਤਾਰਨ, ਫਿਰੋਜ਼ਪੁਰ, ਇੰਨਾ ਕੁ ਬੁਰਾ ਹਾਲ, ਔਰ ਪਾਣੀ ਹਲੇ ਵੀ ਕਹਿੰਦੇ ਆ ਵੀ ਸ਼ਾਇਦ ਅੱਜ ਛੱਡ ਦੇਣ, ਕੱਲ੍ਹ ਹੋਰ ਛੱਡ ਦੇਣ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਵੇਂ ਆ ਫਲੱਡ ਗੇਟ ਟੁੱਟ ਗਏ ਆ ਜੀ, ਜਾਂ ਦੂਜੀ ਕਮਜ਼ੋਰੀ ਹੈ, ਕਿ ਇਹਨਾਂ ਦੀਆਂ ਮੁਰੰਮਤਾਂ ਵਗੈਰਾ ਨਹੀਂ ਹੁੰਦੀਆਂ, ਕਿ ਕੁਦਰਤੀ ਆਫਤ ਆ, ਠੀਕ ਉਹ ਤੇ ਆਪਾਂ ਕੋਈ ਪਹਿਰਾ ਨਹੀਂ ਕਰ ਸਕਦੇ, ਕੋਈ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਇਸ ਤਰ੍ਹਾਂ ਜਿਹੜੇ ਹੁਣ ਡੈਮ ਵੀ ਬਣੇ ਹੋਏ ਨੇ, ਉਹਨਾਂ ਦੀ ਵੀ ਕੁਝ ਲਿਮਿਟ ਹੈ। ਜਿਵੇਂ ਹੁਣ ਸੋਲਾਂ ਸੌ ਅੱਸੀ ਫੁੱਟ ਜਿਹੜਾ ਪਾਣੀ ਦਾ ਲੈਵਲ ਜਿਹੜਾ ਅਗਰ ਉਹ ਤੋਂ ਉੱਪਰ ਚਲਾ ਜਾਂਦਾ, ਇਹ ਤਾਂ ਹੁਣ ਕੁਦਰਤ ਦੇ ਵੱਸ ਹੈ, ਕਿਸੇ ਦੇ ਵੱਸ ਤਾਂ ਹੈ ਨਹੀਂ। ਠੀਕ ਆ, ਸਟਾਰਮ ਤਾਂ ਕਿਤੇ ਵੀ ਆਉਂਦੇ ਨੇ, ਇਹਨਾਂ ਲੋਕ ਮੁਲਕਾਂ 'ਚ ਵੀ ਆਉਂਦੇ ਨੇ, ਕਈ ਵਾਰੀ ਤੂਫਾਨ ਆ ਜਾਂਦੇ ਨੇ, ਭੁਚਾਲ ਆ ਜਾਂਦੇ ਨੇ, ਉਹਨਾਂ ਦੇ ਨਾਲ ਨੁਕਸਾਨ ਹੁੰਦਾ। ਇਹ ਤਾਂ ਕੁਦਰਤ ਦੇ ਹੱਥ ਵੱਸ ਆ, ਕਿਉਂਕਿ ਕੁਦਰਤ ਨੇ ਤਾਂ ਸਾਰਾ ਕੁਝ, ਦਰਿਆ ਵੀ ਔਰ ਪੌਣ ਵੀ, ਪਾਣੀ ਵੀ ਪਰਮਾਤਮਾ ਦੀ ਭੈ ਤੇ ਭੌ ਵਿੱਚ ਚੱਲਦੇ ਨੇ। ਲੇਕਿਨ ਅਸੀਂ ਤਾਂ ਅਰਦਾਸ ਕਰ ਸਕਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਕਰੋ, ਰਹਿਮਤ ਕਰੋ, ਤਾਂ ਕਿ ਜਿਹੜਾ ਇਹ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਹੋਇਆ ਪੰਜਾਬ ਔਰ ਉਹਦੇ ਵਿੱਚ ਤੋਂ ਅਸੀਂ ਬਚ ਸਕੀਏ। ਲੇਕਿਨ ਜਿਹੜੀਆਂ ਵੀ ਆਫਤਾਂ ਆਉਂਦੀਆਂ ਨੇ, ਆਫਤਾਂ ਦਾ ਮੁਕਾਬਲਾ ਕਰਨ ਵਾਸਤੇ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਹੋਰ ਸਾਡੀਆਂ ਸੰਸਥਾਵਾਂ ਨੇ, ਸਰਕਾਰਾਂ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਮਤਲਬ ਜੋ ਜੋ ਵੀ ਬਣਦਾ ਉਹ ਕਰਨਾ ਚਾਹੀਦਾ। ਔਰ ਜਿਹੜੇ ਲੋੜੀਂਦੇ ਪ੍ਰਬੰਧ ਹੁੰਦੇ ਨੇ, ਜਿਵੇਂ ਜਿਹੜੇ ਹੜ੍ਹਾਂ ਦੀ ਸਥਿਤੀ ਜਿਵੇਂ ਆਮ ਤੌਰ ਤੇ ਦਰਿਆਵਾਂ 'ਚ ਆਉਂਦੀ ਆ, ਅੱਗੇ ਕੀ ਹੁੰਦਾ ਸੀ ਕਿ ਅੱਗੇ ਦਰਿਆ ਜਿਹੜਾ ਉਹਨਾਂ ਦੇ ਕੋਈ ਧੁੱਸੀ ਬੰਨ੍ਹ ਨਹੀਂ ਸੀ ਮਾਰਿਆ ਹੁੰਦਾ, ਉਹ ਛੇ ਛੇ ਕਿਲੋਮੀਟਰ ਜਿਹੜੇ ਦਰਿਆ ਸੀ ਉਹ ਇਸ ਤਰ੍ਹਾਂ ਚੱਲਦੇ ਸੀ, ਪਾਣੀ ਇਸ ਤਰ੍ਹਾਂ ਜਿਹੜਾ ਪਤਲਾ ਪੈ ਜਾਂਦਾ ਸੀ। ਉਹ ਅਸੀਂ ਅਗਰ ਛੇ ਕਿਲੋਮੀਟਰ ਦੀ ਕੋਈ ਚੀਜ਼ ਦੀ ਚੜਾਈ ਤੇ ਚੱਲ ਰਹੀ ਆ, ਉਹਨੂੰ ਅਸੀਂ ਬੰਨ੍ਹ ਮਾਰ ਕੇ ਉਹਨੂੰ ਘਟਾ ਦਿੰਦੇ ਆ ਤੇ ਕੁਦਰਤੀ ਗੱਲ ਆ ਕਿ ਪਾਣੀ ਦਾ ਪ੍ਰੈਸ਼ਰ ਆਉਂਦਾ। ਇਹ ਸਾਡੇ ਜਿਹੜੇ ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਆ, ਉਹਦੇ ਨਾਲ ਨਹੀਂ ਸਾਡਾ ਕੋਈ ਨੁਕਸਾਨ ਹੋ ਰਿਹਾ। ਜਿਹੜੀ ਹਿਮਾਚਲ ਦੇ ਵਿੱਚ ਪਹਾੜਾਂ 'ਚ ਬਾਰਿਸ਼ ਹੋ ਰਹੀ ਆ, ਉਹਦਾ ਪਾਣੀ ਇਕੱਠਾ ਹੋ ਕੇ ਆਉਂਦਾ, ਗੋਬਿੰਦ ਸਾਗਰ ਝੀਲ ਦੇ ਵਿੱਚ ਆਉਂਦਾ। ਉਸ ਤੋਂ ਬਾਅਦ ਫਿਰ ਸਤਲੁਜ ਦਰਿਆ ਜਦੋਂ ਓਵਰਫਲੋ ਕਰ ਜਾਂਦਾ ਤੇ ਜਾਂ ਭਾਖੜਾ ਡੈਮ ਦਾ ਜਿਹੜਾ ਪਾਣੀ ਵੱਧ ਜਾਂਦਾ, ਗੇ ਫਲੱਡ ਗੇਟ ਖੋਲ੍ਹਣੇ ਪੈਂਦੇ ਨੇ, ਪੌਂਗ ਡੈਮ ਦੇ ਵੀ ਖੋਲ੍ਹਣੇ ਪੈਂਦੇ ਨੇ। ਇਸ ਤਰ੍ਹਾਂ ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹ ਅਗਰ ਨਹੀਂ ਖੋਲ੍ਹਦੇ ਤਾਂ ਫਿਰ ਹੋਰ ਜ਼ਿਆਦਾ ਉੱਤੇ ਨੁਕਸਾਨ ਹੁੰਦਾ, ਅਗਰ ਖੋਲ੍ਹਦੇ ਨੇ ਤਾਂ ਉਹ ਵੀ ਦੇਖ ਦੇਖ ਕੇ ਕਰਦੇ ਆ। ਐਸੀ ਗੱਲ ਨਹੀਂ ਕੋਈ, ਸਾਡੇ ਜਿਹੜੇ ਇੰਜੀਨੀਅਰ ਨੇ ਉਹ ਵੀ ਬੜੇ ਮਾਹਰ ਨੇ, ਸਾਰਾ ਕੁਝ ਪਤਾ ਵੀ ਹੈ, ਲੇਕਿਨ ਕੁਦਰਤ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ ਹੁੰਦਾ। ਉੱਥੇ ਤਾਂ ਸਾਰਿਆਂ ਦੀ ਅਰਦਾਸ ਬੇਨਤੀ ਕੰਮ ਕਰਦੀ ਹੈ।
ਧੰਨਵਾਦ ਦਾਖਾ ਸਾਹਿਬ ਗੱਲ ਕਰਨ ਲਈ।
ਮਿਹਰਬਾਨੀ, ਮਿਹਰਬਾਨੀ।
ਸੋ ਇਹ ਸਨ ਮਲਕੀਤ ਸਿੰਘ ਦਾਖਾ, ਜਿਨ੍ਹਾਂ ਨੇ ਕਿਹਾ ਬਈ ਜਿਹੜੇ ਸਾਡੇ ਹੜ੍ਹ ਪੀੜਤ ਨੇ ਉਹਨਾਂ ਦੀ ਮਦਦ ਕਰਨ ਲਈ ਇੱਥੇ ਐਨ ਆਰ ਆਈ ਅੱਗੇ ਉਹਨਾਂ ਨੇ ਇੱਕ ਮੈਸੇਜ ਦਿੱਤਾ ਵੀ ਸਭ ਨੂੰ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ ਚਾਹੀਦਾ ਪੰਜਾਬ ਦੇ ਨਾਲ, ਕਿਉਂਕਿ ਜਦੋਂ ਵੀ ਪੰਜਾਬ ਨੂੰ ਕਿਤੇ ਲੋੜ ਪਈ ਹੈ, ਐਨ ਆਰ ਆਈ ਹਮੇਸ਼ਾ ਹੀ ਆਪਣੇ ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਹੀ ਖੜ੍ਹੇ ਨੇ। ਕਿਉਂਕਿ ਜੇ ਆਪਾਂ ਇਸ ਤਰ੍ਹਾਂ ਦੇ ਜਿਹੜੇ ਈਵੈਂਟ ਵੀ ਕਰਾਉਂਦੇ ਹੋ, ਵੀ ਇਸੇ ਕਰਕੇ ਕਰਾਉਂਦੇ ਹਾਂ, ਆਪਾਂ ਰੂਟਸ ਨਾਲ ਜੁੜੇ ਰਹੀਏ। ਰੂਟਸ ਮਤਲਬ ਕਿੱਥੋਂ ਆਏ? ਸਾਡੇ ਬੈਕ ਹੋਮ ਤੋਂ। ਬੈਕ ਹੋਮ ਸਾਡਾ ਪੰਜਾਬ, ਇੰਡੀਆ ਸਾਡਾ। ਤੇ ਅੱਜ ਜੇ ਉੱਥੇ ਇੱਕ ਮੁਸੀਬਤ ਦੀ ਘੜੀ ਆ, ਅੱਜ ਇੱਕ ਕੁਦਰਤ ਦਾ ਜਿਹੜਾ ਕਹਿਰ ਆ, ਉਹਨੂੰ ਉਹਦੇ ਨਾਲ ਨਜਿੱਠਣ ਲਈ ਸਾਨੂੰ ਇਹਨਾਂ ਦੀ ਮਦਦ ਦੀ ਲੋੜ ਹੈ, ਤਾਂ ਕਿ ਉਹ ਆਪਣੇ ਜਿਹੜੇ ਪੰਜਾਬ ਵਾਸੀ ਨੇ ਉਹਨਾਂ ਨੂੰ ਵੱਧ ਤੋਂ ਵੱਧ ਮਦਦ ਦੇ ਸਕਣ। ਔਰ ਮਦਦ ਕਿਸੇ ਵੀ ਤਰੀਕੇ ਦੀ ਹੋ ਸਕਦੀ ਹੈ, ਚਾਹੇ ਪੈਸੇ ਦੀ, ਚਾਹੇ ਰਾਸ਼ਨ ਦੀ, ਚਾਹੇ ਕਿਸੇ ਸਮੱਗਰੀ ਦੀ, ਜਿਸ ਚੀਜ਼ ਦੀ ਵੀ ਲੋੜ ਆ, ਐਨ ਆਰ ਆਈ ਹਮੇਸ਼ਾ ਕਹਿੰਦੇ ਚੜ੍ਹਦੀ ਕਲਾ 'ਚ ਰਿਹਾ, ਪੰਜਾਬੀ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਔਰ ਆਪਣੇ ਪੰਜਾਬ ਵਾਸੀਆਂ ਨਾਲ ਹਮੇਸ਼ਾ ਹੀ ਮੋਢੇ ਨਾਲ ਮੋਢਾ। ਉਹ ਕਹਿੰਦੇ ਅਸੀਂ ਤਾਂ ਇੰਨੀ ਰਿਕੁਐਸਟ ਕੀਤੀ ਔਰ ਬਾਕੀ ਵੀ ਜੇ ਮੈਂ ਕਿਤੇ ਜਗ੍ਹਾ ਤੇ ਜਾਵਾਂਗਾ ਹੋਰ ਸਟੇਟਾਂ ਦੇ ਵਿੱਚ, ਜਿਵੇਂ ਵੈਨਕੂਵਰ ਉਹ ਕਹਿੰਦੇ ਜਾਣਾ, ਐਡਮਿੰਟਨ ਜਾਣਾ, ਉੱਥੇ ਵੀ ਮੈਂ ਇਸ ਤਰ੍ਹਾਂ ਦੀ ਰਿਕੁਐਸਟ ਕਰੂੰਗਾ ਤਾਂ ਕਿ ਜਿਹੜੇ ਐਨ ਆਰ I ਵੱਧ ਤੋਂ ਵੱਧ ਦਾਨ ਕਰ ਸਕਣ, ਤਾਂ ਕਿ ਜਿਹੜੇ ਲੋਕਾਂ ਦੇ ਉੱਤੇ ਪਈ ਜਿਹੜੀ ਮੁਸੀਬਤ ਆ ਉਹਦਾ ਹੱਲ ਅਸੀਂ ਕਰ ਸਕੀਏ। ਸੋ ਫਿਲਹਾਲ ਦੇ ਲਈ ਨੇ ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਰੈਂਪਟਨ, ਕੈਨੇਡਾ।